ਬਿਲਾਵਲ ਮਹੱਲਾ ਤੀਜਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਿਲਾਵਲ ਰਾਗ ਦੇ ਵਿੱਚ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਘਰ ਪਹਿਲੇ ਦੇ ਅੰਦਰ ਹੁਕਮਨਾਮਾ ਅੰਗ ਨੰਬਰ 796 ਤੇ ਸੁਭਾਇਮਾਨ ਅਕਾਲ ਪੁਰਖ ਏਕ ਕਣ ਕਣ ਵਿੱਚ ਰਮਿਆ, ਗੁਰੂ ਦੀ ਕਿਰਪਾ ਸਦਕਾ ਪ੍ਰਾਪਤ ਹੁੰਦਾ ਹੈ। ਬਖਸ਼ਿਸ਼ ਕਰਦੇ ਹਨ। ਧ੍ਰਿਗ ਧ੍ਰਿਗ ਖਾਇਆ, ਧ੍ਰਿਗ ਧ੍ਰਿਗ ਸੋਇਆ, ਧ੍ਰਿਗ ਧ੍ਰਿਗ ਕਾਪੜ ਅੰਗ ਚੜਾਇਆ। ਸਾਹਿਬ ਬਖਸ਼ਿਸ਼ ਕਰਦੇ ਹਨ ਕਿ ਪਰਮਾਤਮਾ ਦੀ ਬੰਦਗੀ ਤੋਂ ਬਗੈਰ ਖਾਧਾ ਹੋਇਆ ਵੀ ਧ੍ਰਿਕਾਰ ਹੈ, ਸੋਇਆ ਹੋਇਆ ਵੀ ਧ੍ਰਿਕਾਰ ਹੈ ਅਤੇ ਤਨ ਦੇ ਉੱਤੇ ਭਾਵੇਂ ਰੰਗ ਬਰੰਗੇ ਕੱਪੜੇ ਪਹਿਨੇ ਹਨ, ਜੇ ਜੀਵਨ ਦੇ ਵਿੱਚ ਪਰਮਾਤਮਾ ਦੀ ਬੰਦਗੀ ਨਹੀਂ, ਪਰਮਾਤਮਾ ਦਾ ਸ਼ੁਕਰਾਨਾ ਨਹੀਂ, ਇਹ ਸਾਰਾ ਕੁਝ ਹੀ ਖਾਧਾ ਪੀਤਾ ਸੋਣਾ ਸਭ ਧ੍ਰਿਕਾਰ ਹੈ। ਧ੍ਰਿਗ ਸਰੀਰ ਕੁਟੰਬ ਸਹਿਤ ਸਿਉ ਜਿਤ ਹੁਣ ਖਸਮ ਨ ਪਾਇਆ। ਇੱਥੋਂ ਤੱਕ ਕਿ ਇਹ ਜਿਹੜਾ ਮਨੁੱਖਾ ਜਨਮ ਮਿਲਿਆ ਹੈ, ਇਹ ਕੁਟੰਬ ਸਰੀਰ ਜਿਹੜਾ ਹੈ, ਇਹ ਵੀ ਧ੍ਰਿਕਾਰ ਹੈ ਜੇ ਇਸ ਮਨੁੱਖਾ ਜਨਮ ਦੇ ਵਿੱਚ ਤੂੰ ਪਰਮਾਤਮਾ ਨੂੰ ਪ੍ਰਾਪਤ ਨਹੀਂ ਕੀਤਾ। ਪੌੜੀ ਛੁੜਕੀ ਫਿਰ ਹੱਥ ਨ ਆਵੈ, ਅਹਿਲਾ ਜਨਮ ਗਵਾਇਆ। ਉਦਾਹਰਨ ਦਿੰਦੇ ਹਨ ਕਿ ਕਿਤੇ ਕੋਠੇ ਦੀ ਛੱਤ 'ਤੇ ਚੜ੍ਹਨਾ ਹੋਵੇ ਤੇ ਪੌੜੀ ਦੀ ਜ਼ਰੂਰਤ ਪੈਂਦੀ ਹੈ, ਅਤੇ ਜੇ ਪੌੜੀ ਹੀ ਨਾ ਹੋਵੇ ਤਾਂ ਛੱਤ 'ਤੇ ਪਹੁੰਚ ਨਹੀਂ ਸਕਦਾ। ਮਾਨੋ ਕਿ ਮਨੁੱਖਾ ਦੇਹੀ ਇੱਕ ਛੱਤ ਹੈ ਅਤੇ ਇਸ ਛੱਤ ਨੂੰ ਚੜ੍ਹਨ ਵਾਸਤੇ ਪਰਮਾਤਮਾ ਨੇ ਨਾਮ ਰੂਪੀ ਪੌੜੀ ਬਖਸ਼ਿਸ਼ ਕੀਤੀ ਹੈ। ਜੇ ਨਾਮ ਰੂਪੀ ਪੌੜੀ ਨੂੰ ਹੱਥ ਹੀ ਨਹੀਂ ਲਗਾਇਆ ਤੇ ਇਹ ਮਨੁੱਖਾ ਜਨਮ ਸਫਲ ਨਹੀਂ ਹੋ ਸਕਦਾ। ਅਹਿਲਾ ਜਨਮ ਗਵਾਇਆ, ਇਹ ਮਨੁੱਖਾ ਜਨਮ ਤੂੰ ਬਿਰਥ ਗਵਾ ਲਿਆ ਹੈ। ਦੂਜਾ ਭਾਉ ਨ ਦੇਈ ਲਿਵ ਲਾਗਣ, ਜਿਨ ਹਰ ਕੇ ਚਰਨ ਵਿਸਾਰੇ। ਹੇ ਪ੍ਰਮਾਤਮਾ, ਮੇਰੀ ਪ੍ਰੀਤ ਸਿਰਫ ਤੇਰੇ ਨਾਲ ਹੈ, ਤੇਰੇ ਨਾਲੋਂ ਪ੍ਰੀਤ ਟੁੱਟ ਕੇ ਮੇਰੀ ਹੋਰ ਕਿਤੇ ਲੱਗ ਨਾ ਜਾਵੇ, ਇਹ ਮੇਰੇ ਉੱਤੇ ਕਿਰਪਾ ਕਰੀਂ ਅਤੇ ਮੇਰੇ ਆਪ ਜੀ ਦੇ ਚਰਨਾਂ ਤੋਂ ਵਿਸਾਰੀਂ ਨਾ। ਜਗ ਜੀਵਨ ਦਾਤਾ ਜਨ ਸੇਵਕ ਤੇਰੇ, ਤਿਨ ਕੇਤੈ ਦੁੱਖ ਨਿਵਾਰੇ। ਜਗਤ ਨੂੰ ਜੀਵਨ ਦੇਣ ਵਾਲੇ, ਦਾਤਾਂ ਦੇਣ ਵਾਲੇ, ਹੇ ਪਰਮਾਤਮਾ, ਅਸੀਂ ਤੇਰੇ ਸੇਵਕ ਹਾਂ ਅਤੇ ਆਪ ਜੀ ਨੇ ਹੀ ਸਾਡੇ ਮਨ ਦੇ ਦੁੱਖ ਦੂਰ ਕੀਤੇ ਹਨ। ਰਹਾਉ ਤੂੰ ਦਿਆਲ ਦਇਆਪਤ ਦਾਤਾ, ਕਿਆ ਹੀ ਜੰਤ ਵਿਚਾਰੇ। ਤੂੰ ਸਭਨਾਂ 'ਤੇ ਦਇਆ ਕਰਨ ਵਾਲਾ ਹੈ, ਦਾਤਾਂ ਦੇਣ ਵਾਲਾ ਹੈ। ਅਸੀਂ ਜੀਵ ਤੁਛ ਮਾਤਰ ਆਪ ਜੀ ਦੇ ਸਾਹਮਣੇ ਕੁਛ ਵੀ ਨਹੀਂ। ਮੁਕਤ ਬੰਦ ਸਭ ਤੁਝ ਤੇ ਹੋਏ, ਐਸਾ ਆਖ ਬਖਾਣੈ। ਇਹ ਮਨੁੱਖਾ ਜਨਮ ਮੁਕਤ ਆਪ ਜੀ ਦੇ ਦਰ ਤੋਂ ਹੋ ਸਕਦਾ ਹੈ। ਗੁਰਮੁਖ ਹੋਵੈ ਸੋ ਮੁਕਤ ਕਹੀਐ, ਮਨਮੁਖ ਬੰਦ ਵਿਚਾਰੇ। ਕੋਈ ਵਿਰਲਾ ਹੀ ਹੈ ਗੁਰਮੁਖ ਪਿਆਰਾ ਜਿਹੜਾ ਆਪਣੀ ਰਸਨਾ ਤੋਂ ਉਸ ਪਰਮਾਤਮਾ ਦੇ ਨਾਮ ਸਿਮਰਨ ਦੀ ਬੰਦਗੀ ਕਰਕੇ ਮੁਕਤ ਹੁੰਦਾ ਹੈ, ਨਹੀਂ ਤਾਂ ਮਨ ਦੇ ਪਿੱਛੇ ਲੱਗ ਕੇ ਮਨੁੱਖ ਵਿਕਾਰਾਂ ਦੇ ਬੰਧਨ ਵਿੱਚ ਬੱਝਿਆ ਰਹਿੰਦਾ ਹੈ। ਸੋ ਜਨ ਮੁਕਤ ਜਿਸ ਏਕ ਲਿਵ ਲਾਗੀ ਸਦਾ ਰਹੈ ਹਰਿ ਨਾਲੇ। ਉਹ ਗੁਰਮੁਖ ਪਿਆਰੇ ਸੇਵਕ ਜਾਨੇ ਮੁਕਤ ਹੋ ਜਾਂਦੇ ਹਨ ਜਿਨ੍ਹਾਂ ਦੀ ਲਿਵ ਪਰਮਾਤਮਾ ਦੇ ਚਰਨਾਂ ਨਾਲ ਲੱਗ ਗਈ। ਤਿਨ ਕੀ ਗਹਿਣ ਗਤ ਕਹੀ ਨ ਜਾਈ, ਸੱਚਾ ਆਪ ਸਵਾਰੇ। ਉਹਨਾਂ ਦੀ ਗੁਣਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ ਜਿਸ ਨੂੰ ਪਰਮਾਤਮਾ ਨੇ ਆਪ ਸਵਾਰ ਦਿੱਤਾ। ਭਰਮ ਭੁਲਾਣ ਇਸੇ ਮਨਮੁਖ ਕਹੀਏ ਨਾ ਉਰਵਾਰ ਨ ਪਾਰੇ। ਜਿਹੜੇ ਮਨੁੱਖ ਵਹਿਮਾਂ ਭਰਮਾਂ ਵਿੱਚ ਪੈ ਜਾਂਦੇ ਹਨ, ਉਹ ਮਨਮੁਖ ਹਨ, ਅਤੇ ਜਿਹੜੇ ਮਨਮੁਖ ਹਨ ਉਹ ਹਮੇਸ਼ਾ ਹੀ ਭੁੱਲੇ ਭਟਕੇ ਰਹਿੰਦੇ ਹਨ, ਮੰਜ਼ਿਲ ਤੱਕ ਨਹੀਂ ਪਹੁੰਚਦੇ। ਜਿਸ ਨੂੰ ਨਦਰ ਕਰੇ ਸੋਈ ਜਨ ਪਾਏ ਗੁਰ ਕਾ ਸ਼ਬਦ ਸਮਾਲੇ। ਜਿਸ ਉੱਤੇ ਪਰਮਾਤਮਾ ਦੀ ਮਿਹਰ ਦੀ ਨਜ਼ਰ ਬਖਸ਼ਿਸ਼ ਹੋ ਗਈ, ਉਹੀ ਗੁਰੂ ਦੇ ਸ਼ਬਦ ਦੇ ਨਾਲ ਜੁੜ ਜਾਂਦੇ ਹਨ। ਹਰ ਜਨ ਮਾਇਆ ਮਾਹਿ ਨਿਸਤਾਰੇ। ਹਰੀ ਦਾ ਸੇਵਕ ਜਿਹੜਾ ਹੈ ਉਹ ਮਾਇਆ ਤੋਂ ਨਿਰਲੇਪ ਹੋ ਜਾਂਦਾ ਹੈ। ਨਾਨਕ ਭਾਗ ਹੋਵੈ ਜਿਸ ਮਸਤਕ ਕਾਲੈ ਮਾਰ ਬਿਦਾਰੇ। ਦਾਸ ਨਾਨਕ ਆਖਦਾ ਕਿ ਜਿਸ ਦੇ ਮਸਤਕ ਦੇ ਭਾਗ ਬਹੁਤ ਉੱਚੇ ਤੇ ਸੁੱਚੇ ਹਨ, ਕਾਲੈ ਮਾਰ ਬਿਦਾਰੇ, ਉਹਨਾਂ ਨੇ ਮੌਤ ਨੂੰ ਵੀ ਜਿੱਤ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।